ਦੇਖੋ ਰਾਹੁਲ ਜੀ, ਅਸਲ ਵਿੱਚ ਸਮੱਸਿਆ ਪਤਾ ਕੀ ਹੈ ਕਿ ਜਿਹੜਾ ਇਹਨਾਂ ਪਾਰਟੀਆਂ ਦੁਆਰਾ ਬੂਟਾ ਲਾਇਆ ਗਿਆ ਸੀਗਾ, ਆਪਾਂ ਜਾਣਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਤੇ ਬੀਜੇਪੀ ਦੀ ਇਕੱਠੀ ਸਰਕਾਰ ਸੀਗੀ, ਭਾਈਵਾਲ ਸਰਕਾਰ ਸੀ, ਜਦੋਂ ਸਾਡੇ ਪੰਜਾਬ ਦੇ ਵਿੱਚ ਡਰੱਗ ਆਇਆ।
ਹੂੰ
ਸੋ ਇਹਨਾਂ ਦਾ ਲਾਇਆ ਬੂਟਾ ਔਰ ਉਦੋਂ ਬਾਅਦ ਕਾਂਗਰਸ ਨੇ ਉਸ ਬੂਟੇ ਨੂੰ ਪਾਣੀ ਪਾ ਕੇ ਵੱਡਾ ਕੀਤਾ, ਤੇ ਜਦੋਂ ਅੱਜ ਆਮ ਆਦਮੀ ਪਾਰਟੀ ਉਸ ਬੂਟੇ ਨੂੰ ਪੱਟ ਕੇ ਉਖਾੜ ਕੇ ਸਿੱਟ ਰਹੀ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਪਾਰਟੀਆਂ ਨੂੰ ਉਹਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਹੈ, ਸਗੋਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸਾਥ ਦੇਣਾ ਚਾਹੀਦਾ।
ਹੂੰ ਹੂੰ
ਤੁਸੀਂ ਦੇਖੋ, ਨਾਰੰਗ ਜੀ ਕਹਿ ਰਹੇ ਆ ਕਿ ਛੋਟਾ ਮੋਟਾ ਸਮਗਲਰ ਫੜ ਲੈਂਦੇ ਆ, ਕਿਸੇ ਪੁਲਿਸ ਮੁਲਾਜ਼ਮ ਦੀ ਬਲੀ ਦੇ ਦਿੰਦੇ ਆ, ਕਦੇ ਆਪਣੇ ਐਮਐਲਏ ਤੇ ਐਕਸ਼ਨ ਲੈ ਕੇ ਵੱਡੇ ਬਣ ਜਾਂਦੇ ਆ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਕਿ ਇਹ ਕੰਮ ਤੁਸੀਂ ਕਰ ਲਓ, ਤੁਸੀਂ ਐਕਸ਼ਨ ਲੈ ਲਓ, ਤੁਸੀਂ ਆਪਣੇ ਐਮਐਲਏ ਤੇ ਐਕਸ਼ਨ ਲੈ ਲਓ, ਮੰਤਰੀ ਤੇ ਐਕਸ਼ਨ ਲੈ ਲਓ। ਹਜ਼ਾਰਾਂ ਐਗਜ਼ਾਮਪਲਾਂ ਪਈਆਂ ਘਟਾਲਿਆਂ ਦੀਆਂ ਔਰ ਡਰੱਗ ਦੀਆਂ। ਹੁਣ ਪਿੱਛੇ ਹੀ ਅਸੀਂ 80,000 ਲੀਟਰ ਐਥੋਨੇਲ ਜਿਹੜੀ ਫੜੀ ਹੈ, ਉਹ ਗੁਜਰਾਤ ਤੋਂ ਤਾਂ ਆਈ ਸੀ, ਗੁਜਰਾਤ ਦੇ ਟਰੱਕ ਸੀ, ਗੁਜਰਾਤ ਦੇ ਨੰਬਰ ਸੀਗੇ, ਅਸੀਂ ਫੜ ਕੇ, ਇਹ ਕਹਿੰਦੇ ਵੱਡਾ ਮਗਰਮੱਛ ਨਹੀਂ ਫੜਿਆ ਗਿਆ। ਔਰ 85 ਕਿਲੋ ਹੀਰੋਇਨ ਪਿਛਲੇ ਦਿਨੀ ਅਸੀਂ ਅੰਮ੍ਰਿਤਸਰ ਦੇ ਵਿੱਚੋਂ ਇੱਕ ਬਹੁਤ ਵੱਡਾ ਸਮਗਲਰ ਸੀਗਾ, ਉਹਦੇ ਤੋਂ ਅਸੀਂ ਫੜੀ ਹੈ। ਸੋ ਜਿਹੜੇ 85 85 ਕਿਲੋ ਹੀਰੋਇਨ ਲਈ ਫਿਰਦੇ ਆ, ਉਹਨਾਂ ਨੂੰ ਇਹ ਸਮਗਲਰ ਹੀ ਨਹੀਂ ਸਮਝਦੇਗੇ। ਔਰ ਰਹੀ ਗੱਲ ਕਰਪਸ਼ਨ ਦੀ, ਰਾਹੁਲ ਜੀ, ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਹੈ ਕਿ ਸਾਨੂੰ ਸਿਖਾਉਂਦੇ ਆ ਕਿ ਕਰਪਸ਼ਨ ਦੇ ਉੱਤੇ ਟੈਸਟ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਤਾਂ ਨਾ ਬਖਸ਼ਿਆ ਵਿਰੋਧੀ ਧਿਰ ਦਾ ਕੋਈ ਐਮਐਲਏ, ਕੋਈ ਮੰਤਰੀ, ਤੇ ਨਾ ਅਸੀਂ ਆਪਦੀ ਪਾਰਟੀ ਦਾ ਬਖਸ਼ਿਆ, ਨਾ ਅਸੀਂ ਵੱਡੇ ਤੋਂ ਵੱਡਾ ਕੋਈ ਅਧਿਕਾਰੀ ਬਖਸ਼ਿਆ। ਅਸੀਂ ਤਾਂ ਸਾਰੇ ਟੰਗ ਤੇ, ਚਾਹੇ ਉਹ ਵਿਰੋਧੀ ਧਿਰ ਦੇ ਆ। ਹੁਣ ਮੈਂ ਜੇ ਨਾਂ ਗਿਣਾਉਣ ਲੱਗ ਜਾਂ ਤਾਂ ਕਿੱਡੀ ਵੱਡੀ ਲਿਸਟ ਹੈ। ਚਾਹੇ ਉਹ ਸਾਡੀ ਪਾਰਟੀ ਦੇ, ਅਸੀਂ ਮੰਤਰੀ ਵੀ ਜੇਲ੍ਹ ਦੇ ਵਿੱਚ ਭੇਜੇ, ਅਸੀਂ ਐਮਐਲਏ ਵੀ ਜੇਲ੍ਹ ਦੇ ਵਿੱਚ ਭੇਜੇ, ਅਸੀਂ ਬਖਸ਼ਿਆ ਹੀ ਨਹੀਂ ਕਿਸੇ ਨੂੰ ਜਿਹੜਾ ਕਰਪਸ਼ਨ ਕਰ ਰਿਹਾ। ਔਰ ਰਹੀ ਗੱਲ ਡਰੱਗ ਦੇ ਉੱਤੇ, ਦੇਖੋ ਰਾਹੁਲ ਜੀ, ਅਸੀਂ 3 ਮਹੀਨਿਆਂ ਤੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਹੈ ਔਰ ਜਿਹਦੇ ਦੌਰਾਨ ਸਿਰਫ 100 ਦਿਨ ਦੇ ਵਿੱਚ ਅਸੀਂ 9000 ਤੋਂ ਉੱਪਰ ਐਨਡੀਪੀਐਸ ਦੇ ਪਰਚੇ ਦਰਜ ਕੀਤੇ, 16,000 ਤੋਂ ਉੱਪਰ ਅਸੀਂ ਜਿਹੜੇ ਡਰੱਗ ਸਪਲਾਇਰ ਸੀ ਉਹ ਫੜ ਕੇ ਜੇਲ੍ਹਾਂ 'ਚ ਭੇਜੇ ਅਸੀਂ, ਔਰ ਕੁਆਂਟਲਾਂ ਦੇ ਵਿੱਚ ਹੀਰੋਇਨ ਆ ਜਿਹੜੀ ਉਹ ਬਰਾਮਦ ਹੋਈ।
ਹੂੰ
ਤੇ ਇਹ ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਹੈ ਕਿੱਡਾ ਵੱਡਾ ਐਕਸ਼ਨ ਹੈ ਜਿਹੜਾ ਡਰੱਗ ਦੇ ਉੱਤੇ ਲੈ ਰਹੀ ਹੈ, ਔਰ ਇਹ ਪਾਰਟੀਆਂ ਗੱਲ ਕਰਦੀਆਂ।
ਨਹੀਂ, ਫਿਰ ਰਾਜਾ ਵੜਿੰਗ ਹੋਰਾਂ ਦਾ ਚੈਲੰਜ ਜਿਹੜਾ ਹੈ ਉਹ ਸਵੀਕਾਰ ਹੋ ਗਿਆ ਡੋਪ ਟੈਸਟ ਦਾ। ਫਿਰ ਉਸ ਤੋਂ ਬਾਅਦ ਪ੍ਰਤਾਪ ਬਾਜਵਾ ਹੋਰਾਂ ਨੇ ਵੀ ਕਿਹਾ ਹੈ ਕਿ ਅਸੀਂ ਤਿਆਰ ਹਾਂ, ਪਹਿਲਾਂ ਮੋਹਰੇ ਸੀਐਮ ਲੱਗਣ।
ਦੇਖੋ ਰਾਹੁਲ ਜੀ, ਕੈਪਟਨ ਅਮਰਿੰਦਰ ਸਿੰਘ ਨੇ ਚੈਲੰਜ ਕੀਤਾ ਸੀਗਾ ਕਿ ਡੋਪ ਟੈਸਟ ਕਰਾਇਆ ਜਾਵੇ, ਤਾਂ ਉਸੇ ਵੇਲੇ ਉਹਨਾਂ ਦਾ ਚੈਲੰਜ ਸਵੀਕਾਰ ਕਰਦੇ ਹੋਏ ਸਾਡੇ ਐਮਐਲਏ ਨੇ ਟੈਸਟ ਕਰਵਾਏ।
ਹੂੰ ਹੂੰ ਹੂੰ
ਅਮਨ ਅਰੋੜਾ ਜੀ ਸਾਡੇ ਪੰਜਾਬ ਪ੍ਰਧਾਨ ਹੈ ਇਸ ਟਾਈਮ, ਉਹਨਾਂ ਨੇ ਟੈਸਟ ਕਰਵਾਏ ਤੇ ਨਾਲ ਦੀ ਨਾਲ ਜਿਹੜੀ ਰਿਪੋਰਟ ਸੀਗੀ ਉਹ ਜਨਤਕ ਕੀਤੀ, ਪਬਲਿਸ਼ ਕੀਤੀ।
ਹੂੰ
ਤੇ ਅੱਜ ਮੈਂ ਹੈਰਾਨੀ ਮੰਨਦਾ ਕਿ ਜਦੋਂ ਹਰਪਾਲ ਚੀਮਾ ਜੀ ਨੇ ਕਿਹਾ ਕਿ ਡੋਪ ਟੈਸਟ ਹੋਣੇ ਚਾਹੀਦੇ ਆ। ਸਵਾਦ ਤਾਂ ਤਾਂ ਆਉਂਦਾ ਸੀਗਾ ਜੇ ਕਾਂਗਰਸ ਜਿਹੜਾ ਚੈਲੰਜ ਆ ਉਹ ਐਕਸੈਪਟ ਕਰਦੇ, ਤੇ ਅੱਜ ਵੜਿੰਗ ਸਾਹਿਬ ਇੱਧਰ ਉੱਧਰ ਗੱਲਾਂ ਘੁਮਾਉਣ ਦੀ ਬਜਾਏ ਅੱਜ ਡੋਪ ਟੈਸਟ ਕਰਾ ਕੇ ਆਪਣੀ ਰਿਪੋਰਟ ਪਬਲਿਸ਼ ਕਰਦੇ, ਉਸ ਤੋਂ ਬਾਅਦ ਜਿਹਨੂੰ ਕਹਿੰਦੇ ਕਰਵਾ ਸਕਦੇ ਸੀਗੇ। ਪਰ ਇੱਕ ਵਾਰੀ ਵੱਡਾ ਦਿਲ ਕਰਕੇ ਚੈਲੰਜ ਤਾਂ ਸਵੀਕਾਰ ਕਰਦੇ। ਜਦੋਂ ਇਹਨਾਂ ਦੀ ਸਰਕਾਰ ਸੀ 17 ਦੇ ਵਿੱਚ, ਇਹਨਾਂ ਨੇ ਚੈਲੰਜ ਕੀਤਾ, ਅਸੀਂ ਨਾਲ ਦੀ ਨਾਲ ਸਵੀਕਾਰ ਕੀਤਾ, ਅਸੀਂ ਡੋਪ ਟੈਸਟ ਕਰਵਾਏ, ਅਸੀਂ ਰਿਪੋਰਟਾਂ ਦਿਖਾਈਆਂ। ਪਰ ਅੱਜ ਇਹ ਕਦੇ ਉਹਦੇ ਤੇ ਗੱਲ ਸਿੱਟਤੀ, ਕਦੇ ਉਹਦੇ ਤੇ ਸਿੱਟਤੀ। ਤੁਸੀਂ ਬਚਣ ਦੀ ਬਜਾਏ ਤੁਸੀਂ ਜਾਓ ਡੋਪ ਟੈਸਟ ਕਰਾਓ, ਜਨਤਕ ਕਰੋ ਰਿਪੋਰਟ, ਬਾਅਦ ਦੇ ਵਿੱਚ ਤੁਸੀਂ ਜਿਹਨੂੰ ਮਰਜ਼ੀ ਕਹੋ ਕਿ ਡੋਪ ਟੈਸਟ ਕਰਾਓ। ਅਸਲ ਵਿੱਚ ਰਾਹੁਲ ਜੀ ਪਤਾ ਕੀ ਹੈ ਗੱਲ, ਕਾਂਗਰਸ ਨਾ ਬਿਲਕੁਲ ਕਾਂਗਰਸ ਦੀ ਜਿਹੜੀ ਕ੍ਰੈਡੀਬਿਲਿਟੀ ਹੈ ਇਹ ਖਤਮ ਹੋ ਚੁੱਕੀ ਹੈ।
ਹੂੰ ਹੂੰ
ਤੁਸੀਂ ਦੇਖੋ, ਇੱਕ ਇਨਸਾਨ ਹੁੰਦਾ ਨਾ ਜਿਹਨੂੰ ਅਸੀਂ ਕਹਿ ਦਿੰਦੇ ਆ ਭਰਾਵਾ ਤੇਰੇ ਤੇ ਯਕੀਨ ਨਹੀਂ ਸਾਨੂੰ, ਤੂੰ ਗੁਰੂ ਘਰ ਚੱਲ ਕੇ ਸਹੁੰ ਪਾ, ਉਹਨੂੰ ਅਸੀਂ ਗੁਰੂ ਘਰ ਲਿਜਾਂਦੇ ਹਾਂ। ਪਰ ਇਹਨਾਂ ਤੇ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਤੁਸੀਂ ਕਸਮ ਖਾਓ, ਕਿਉਂਕਿ 2017 ਦੇ ਵਿੱਚ ਪਵਿੱਤਰ ਗੁਟਕਾ ਸਾਹਿਬ ਹੱਥ 'ਚ ਫੜ ਕੇ ਇਹਨਾਂ ਨੇ ਸ਼ਰੇਆਮ ਸੌਹਾਂ ਖਾਧੀਆਂ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ। ਤੇ ਅੱਜ ਮੈਂ ਹੈਰਾਨ ਹਾਂ ਕਿ ਉਹੀ ਰਾਜਾ ਵੜਿੰਗ ਜੀ, ਇਹਨਾਂ ਦੇ ਪੰਜਾਬ ਪ੍ਰਧਾਨ, ਅੱਜ ਕੀ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ, ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਯਾਰ ਕਮਾਲ ਹੋ ਗਈ, ਤੁਸੀਂ ਕਸਮਾਂ ਖਾਧੀਆਂ, ਸੌਹਾਂ ਖਾਧੀਆਂ ਤੁਸੀਂ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ, ਤੇ ਅੱਜ ਤੁਸੀਂ ਰੈਲੀਆਂ ਦੇ ਵਿੱਚ ਜਾ ਕੇ ਉਸੇ ਡਰੱਗ ਨੂੰ ਪ੍ਰਮੋਟ ਕਰ ਰਹੇ ਆ।
ਚਲੋ ਇਹਦਾ ਜਵਾਬ ਕਾਂਗਰਸ ਤੋਂ ਹੀ ਲੈ ਲੈਂਦੇ ਆ ਫਿਰ। ਕਾਂਗਰਸ ਰੂਬੀ।